ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਜੋ ਜੀਵਨ ਯਾਤਰਾ, ਜੋ ਸੰਸਾਰ ਦੇ ਭਲੇ ਵਾਸਤੇ ਤੇ ਆਪਣੀ ਸੁੱਖ ਸੁਵਿਧਾ ਛੱਡ ਕੇ ਤੇ ਹਰ ਥਾਂ ਜਾ ਕੇ ਕਿਤੇ ਉਹ ਲੋੜਵੰਦਾਂ ਦੀ ਆਸਾਂ ਪੂਰੀਆਂ ਕਰਦੇ ਨੇ, ਕਿਤੇ ਆਪਸ ਵਿੱਚ ਦੋ ਫੌਜਾਂ ਲੜਦੀਆਂ ਨੇ ਤੇ ਉਹਨਾਂ ਦੀ ਸੁਲ੍ਹਾ ਕਰਾਉਂਦੇ ਨੇ ਕਿ ਇਸ ਸੰਸਾਰ ਦੇ ਵਿੱਚ ਸਦਾ ਵਾਸਤੇ ਕਿਸੇ ਨੇ ਰਹਿਣਾ ਨਹੀਂ ਤੇ ਇਹ ਤੁਹਾਡੀ ਲੜਾਈ ਜਿਹੜੀ ਹੈ, ਇਹ ਜੀਵਨ ਨੂੰ ਤਬਾਹ ਕਰਦੀ ਹੈ। ਸਤਿਗੁਰੂ ਜੀ ਅਸਾਮ ਪਹੁੰਚੇ ਨੇ ਤੇ ਉੱਥੇ ਔਰੰਗਜ਼ੇਬ ਬਾਦਸ਼ਾਹ ਵੱਲੋਂ ਆਪਣੇ ਰਾਜਾ ਰਾਮ ਸਿੰਘ ਨੂੰ ਫੌਜਾਂ ਦੇ ਕੇ ਤੇ ਭੇਜਿਆ ਹੈ ਉਹ ਅਸਾਮ ਦੇ ਰਾਜੇ ਦੇ ਨਾਲ ਯੁੱਧ ਕਰਨ ਵਾਸਤੇ। ਤੇ ਉਹ ਥੋੜ੍ਹੇ ਜਿਹੇ ਘਬਰਾਏ ਹੋਏ ਨੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਗੁਰੂ ਜੀ ਉੱਥੇ ਅਸਾਮ ਵਿੱਚ ਨੇ ਤੇ ਉਹਨਾਂ ਨੂੰ ਕੁਝ ਹੌਸਲਾ ਹੁੰਦਾ। ਤੇ ਰਾਜਾ ਰਾਮ ਸਿੰਘ ਤੇ ਅਮੋਹੀ ਜਿਹੜੇ ਅਸਾਮ ਦੇ, ਉਹ ਆਪਸ ਵਿੱਚ ਲੜ ਰਹੇ ਨੇ। ਤੇ ਗੁਰੂ ਜੀ ਨੇ ਦੋਹਾਂ ਵਿੱਚ ਪੈ ਕੇ, ਦੋਹਾਂ ਨੂੰ ਸਮਝਾ ਕੇ ਇੱਕ ਬੰਨੇ ਅਸਾਮ ਦੇ ਚਕਰ ਧਵਜ ਰਾਜਾ ਤੇ ਰਾਮ ਸਿੰਘ ਦੀ ਸੁਲ੍ਹਾ ਕਰਾ ਦਿੱਤੀ ਉੱਥੇ। ਤੇ ਗੁਰੂ ਸਾਹਿਬ ਜੀ ਨੇ ਸਮਝਾਇਆ ਕਿ ਇੱਥੇ ਸਦਾ ਕਿਸੇ ਨੇ ਬੈਠ ਨਹੀਂ ਰਹਿਣਾ ਤੇ ਤੁਸੀਂ ਨਾ ਲੜੋ। ਉਹਨਾਂ ਦੀ ਗੱਲ ਮੰਨ ਕੇ ਦੋਵੇਂ ਫੌਜਾਂ ਜਿਹੜੀਆਂ ਮੰਨ ਗਈਆਂ ਤੇ ਉਹਨਾਂ ਦੀ ਸੁਲ੍ਹਾ ਹੋਈ। ਤੇ ਉਹ ਜਿਹੜੀ ਥਾਂ ਹੈ ਉਹਨੂੰ ਧੁਬਰੀ ਦੇ ਪਾਸ ਤੇ ਦੋਵਾਂ ਫੌਜਾਂ ਨੇ ਮਿੱਟੀ ਪੁੱਟ ਕੇ ਆਪਣੀਆਂ ਢਾਲਾਂ ਵਿੱਚ ਪਾ ਕੇ ਤੇ ਉੱਥੇ ਇੱਕ ਥੜਾ ਬਣਾਇਆ, ਜਿਹੜਾ ਦਮਦਮਾ ਬਣਾ ਦਿੱਤਾ, ਜਿੱਥੇ ਉੱਥੇ ਅਜੇ ਵੀ ਜੋ ਗੁਰਦੁਆਰਾ ਬਣਿਆ ਹੋਇਆ ਹੈ। ਤੇ ਉਹ ਇਹਨਾਂ ਦੀ ਸੁਲ੍ਹਾ ਕਰਾ ਕੇ ਤੇ ਜਿੱਥੇ ਗੁਰੂ ਜੀ ਦੁਨੀਆ ਦੀ ਲੁਕਾਈ ਦਾ ਭਲਾ ਕਰਦੇ ਨੇ, ਉੱਥੇ ਉਹ ਦੇਸ਼ ਦੀ, ਪੰਜਾਬ ਦੀ ਇੱਕ ਇੱਕ ਖਬਰ ਵੱਲ ਧਿਆਨ ਦੇ ਰਹੇ ਨੇ। ਔਰੰਗਜ਼ੇਬ ਦੀ ਜਿਹੜੀ ਨੀਤੀ ਹੈ, ਉਹ ਬੜੀ ਨਵੀਆਂ ਨਵੀਆਂ ਨੀਤੀਆਂ ਲਿਆਂਦੀਆਂ ਨੇ ਤੇ ਉਹ ਜ਼ੁਲਮਾਂ ਢਾਹ ਰਹੇ ਨੇ, ਧਰਮ ਉੱਤੇ ਹੱਲਾ ਕਰ ਰਹੇ ਨੇ ਦੂਜਿਆਂ ਦੇ। ਤੇ ਇਸ ਗੁਰੂ ਜੀ ਨੇ ਫਿਰ ਉੱਥੋਂ ਵਾਪਸੀ ਪੰਜਾਬ ਨੂੰ ਆਉਣ ਵਾਸਤੇ ਚਾਲੇ ਪਾ ਦਿੱਤੇ ਨੇ ਤੇ ਪਟਨਾ ਵਿਖੇ ਉਹ ਪਹੁੰਚੇ ਨੇ।
ਤੇ ਬਾਲ ਗੋਬਿੰਦ ਨੂੰ ਪਹਿਲੀ ਵਾਰ ਮਿਲ ਰਹੇ ਨੇ, ਪਰਿਵਾਰ ਨੂੰ ਮਿਲੇ ਤੇ ਮਿਲ ਕੇ ਤੇ ਫਿਰ ਛੇਤੀ ਹੀ ਉਹਨਾਂ ਨੇ ਆਪਣੇ ਸਾਥੀਆਂ ਨੂੰ ਕੁਝ ਲਿਆ, ਪਰਿਵਾਰ ਨੂੰ ਉੱਥੇ ਹੀ ਛੱਡ ਕੇ ਤੇ ਆਪ ਜੋ ਪੰਜਾਬ ਵੱਲ ਨੂੰ ਆਉਂਦੇ ਨੇ ਤਾਂ ਕਿ ਲੋਕਾਂ ਨੂੰ ਸਮਝਾਇਆ ਜਾ ਸਕੇ ਤੇ ਤਗੜਿਆਂ ਕੀਤਾ ਜਾ ਸਕੇ। 2.5-3 ਮਹੀਨਿਆਂ ਦੇ ਵਿੱਚ ਉਹ ਅਨੰਦਪੁਰ ਸਾਹਿਬ ਆ ਗਏ ਆਪ। ਤੇ ਇੱਥੇ ਪਹੁੰਚ ਕੇ ਫਿਰ ਉਹਨਾਂ ਨੇ ਪਰਿਵਾਰ ਨੂੰ ਵੀ ਪੰਜਾਬ ਮੰਗਾ ਲਿਆ। ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਕਿ ਉਹ ਪਰਿਵਾਰ ਜਿਹੜਾ ਹੈ ਉਹ ਪੜਾਅ ਦਰ ਪੜਾਅ, ਕਿਉਂਕਿ ਸਾਰਾ ਪਰਿਵਾਰ ਹੈ, ਉਹਨਾਂ ਨੇ ਹੌਲੀ ਹੌਲੀ ਆਉਣਾ, ਤੇ ਉਹ ਵੀ ਪੰਜਾਬ ਮੰਗਵਾ ਲਿਆ ਉਹਨਾਂ ਨੇ। ਤੇ ਇੱਥੇ ਕੁਝ ਚਿਰ ਫਿਰ ਮੁੜ ਕੇ ਲੋਕਾਈ ਨੂੰ ਸਮਝਾਉਣ ਵਾਸਤੇ, ਤਗੜਿਆਂ ਕਰਨ ਵਾਸਤੇ ਇਹ ਗੁਰੂ ਜੀ ਫਿਰ ਜਾਂਦੇ ਨੇ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਵਾਸਤੇ। ਕਾਫੀ ਸਮਾਂ ਇਸੇ ਤਰ੍ਹਾਂ ਕਰਦੇ ਨੇ, ਕਰਦੇ ਹੋਏ ਪ੍ਰਚਾਰ ਮੁੜ ਕੇ ਫਿਰ ਅਨੰਦਪੁਰ ਸਾਹਿਬ ਆ ਜਾਂਦੇ ਨੇ। ਉੱਥੇ ਫਿਰ ਘਟਨਾ ਵਾਪਰਦੀ ਹੈ ਜਦੋਂ ਪੰਡਤ ਆਉਂਦੇ ਨੇ। ਗੁਰੂ ਸਾਹਿਬ ਜੀ ਨੇ ਲੋਕਾਂ ਨੂੰ ਸਮਝਾਇਆ ਆਪਣੀ ਬਾਣੀ ਦੇ ਨਾਲ ਉੱਥੇ ਵੀ ਤੇ ਹਰ ਇੱਕ ਥਾਂ ਤੇ ਵੀ ਤੁਸੀਂ ਆਪਸ ਵਿੱਚ ਇੱਕ ਪਿਤਾ ਦੇ ਅਸੀਂ ਪੁੱਤਰ ਹਾਂ ਤੇ ਪ੍ਰੇਮ ਦੇ ਨਾਲ ਰਵੋ ਤੇ ਲੜਾਈ ਝਗੜੇ ਨਾ ਕਰੋ। ਇਹ ਜਿਹੜੀ ਮਾਇਆ, ਇਹ ਜਾਇਦਾਦ, ਇਹ ਇੱਥੇ ਰਹਿ ਜਾਣੀ ਹੈ ਤੇ ਸਾਡੇ ਨਾਲ ਉਹ ਚੰਗੇ ਕਰਮ ਜਾਣੇ ਨੇ। ਨਰ ਅਚੇਤ ਪਾਪ ਤੇ ਡਰ ਰੇ। ਅਚੇਤ ਦਾ ਭਾਵ ਹੈ ਗਾਫਲ। ਹੇ ਗਾਫਲ ਮਨੁੱਖ, ਪਾਪ ਤੋਂ ਡਰ। ਦੀਨ ਦਿਆਲ ਸਗਲ ਭੈ ਭੰਜਨ ਤੇ ਸਰਣ ਤਾਹਿ ਤੁਮ ਪਰ ਰੇ। ਸਤਿਗੁਰੂ ਜੀ ਕਹਿੰਦੇ ਨੇ, ਜੇ ਨਿਮਾਣਿਆਂ ਦਾ ਉਹ ਮਾਣ, ਉਹ ਦੀਨਾਂ ਉੱਤੇ ਦਇਆ ਕਰਨ ਵਾਲਾ, ਸਾਰਿਆਂ ਡਰਾਂ ਨੂੰ ਦੂਰ ਕਰਨ ਵਾਲਾ ਪਰਮਾਤਮਾ, ਉਹਦਾ ਲੜ ਫੜੋ, ਉਹਦੀ ਸਰਣੀ ਪੈ ਜਾਓ। ਵੇਦ ਪੁਰਾਨ ਜਾਸ ਗੁਣ ਗਾਵਤ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਉਸ ਪਰਮਾਤਮਾ ਦੀ ਸਿਫਤ ਜੋ ਧਾਰਮਿਕ ਗ੍ਰੰਥ ਗਾਉਂਦੇ ਨੇ, ਤਾ ਕੋ ਨਾਮ ਹੀਏ ਮੋ ਧਰ ਰੇ। ਤੇ ਕਹਿੰਦੇ ਨੇ ਉਹਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਟਿਕਾਓ। ਪਾਵਨ ਨਾਮ ਜਗਤ ਮੈਂ ਹਰ ਕੋ, ਪਵਿੱਤਰ ਨਾਮ ਹੈ ਇਸ ਸੰਸਾਰ ਦੇ ਵਿੱਚ ਪਰਮਾਤਮਾ ਦਾ। ਸਿਮਰ ਸਿਮਰ ਕਸਮਲ ਸਭ ਹਰ ਰੇ। ਕਹਿੰਦੇ ਨੇ ਉਹਦਾ ਸਿਮਰਨ ਕਰਕੇ ਤੇ ਸਾਰੇ ਪਾਪਾਂ ਨੂੰ ਖਤਮ ਕਰ ਲਾ। ਅੱਗੇ ਹੁਣ ਕਹਿੰਦੇ ਨੇ, ਮਾਨਸ ਦੇਹ ਬਹੁਰਿ ਨਹਿ ਪਾਵੈ। ਸਤਿਗੁਰੂ ਜੀ ਕਹਿੰਦੇ ਨੇ, ਇਹ ਮਨੁੱਖਾ ਜਿਹੜੀ ਦੇਹੀ ਆ, ਇਹ ਮੁੜ ਕੇ ਨਹੀਂ ਪ੍ਰਾਪਤ ਹੋਣੀ। ਤੇ ਕਛੂ ਉਪਾਅ ਮੁਕਤ ਕਾ ਕਰ ਲੈ। ਸਤਿਗੁਰੂ ਜੀ ਕਹਿੰਦੇ ਨੇ ਕੋਈ ਮੁਕਤੀ ਦਾ ਉਪਾਅ ਕਰੋ। ਇਹੀ ਗੱਲ ਜੋ ਅਸੀਂ ਹੁਣੇ ਹੁਣੇ ਕਬੀਰ ਜੀ ਦਾ ਸ਼ਬਦ ਅਸੀਂ ਸਰਵਣ ਕੀਤਾ ਕੀਰਤਨ ਦੇ ਰਾਹੀਂ, ਉਹਦੇ ਵਿੱਚ ਵੀ ਕਬੀਰ ਜੀ ਸਾਨੂੰ ਇਹੀ ਉਪਦੇਸ਼ ਦਿੰਦੇ ਨੇ ਕਿ ਇੱਥੇ ਸੰਸਾਰ ਦੇ ਵਿੱਚ ਕੋਈ ਵੀ ਸਾਡਾ ਸਾਥੀ ਨਹੀਂ ਹੈ ਤੇ ਇਸ ਸਰੀਰ ਨੂੰ ਕਦੋਂ ਠੋਕਰ ਲੱਗ ਜਾਣੀ ਹੈ, ਇਹ ਮਿੱਟੀ ਦਾ ਇੱਕ ਬਰਤਨ ਹੈ ਤੇ ਇਸ ਕਰਕੇ ਆਪਣੇ ਉਸ ਮਾਲਕ ਦੇ ਨਾਲ ਵੀ ਜੁੜੋ। ਤੇ ਉਹ ਅਸੀਂ ਸਰਵਣ ਕੀਤਾ, ਧਿਆਨ ਦੇ ਨਾਲ ਜਿਹੜਾ ਸੁਣਿਆ ਤੇ ਲਾਭ ਜ਼ਰੂਰ ਪ੍ਰਾਪਤ ਹੋਇਆ ਹੋਵੇਗਾ। ਸਤਿਗੁਰੂ ਜੀ ਕਹਿੰਦੇ ਨੇ, ਨਾਨਕ ਕਹਿਤ, ਸਤਿਗੁਰੂ ਜੀ ਕਹਿੰਦੇ ਨੇ, ਗਾਏ ਕਰਣਾ ਮੈ। ਕਰਣਾ ਦਾ ਭਾਵ ਹੈ ਤਰਸ, ਮੈ ਦਾ ਭਾਵ ਹੈ ਮਈ, ਤਰਸਮਈ ਪਰਮਾਤਮਾ। ਪਰਮਾਤਮਾ ਦੇ ਵਿੱਚ ਤਰਸ ਹੀ ਤਰਸ ਹੈ, ਦਇਆ ਹੀ ਦਇਆ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹਦੇ ਗੁਣ ਗਾਓ। ਤੇ ਭਵ ਸਾਗਰ ਕੇ ਪਾਰ ਉਤਰ ਰੇ। ਇਹ ਸਾਰਾ ਭਵ ਸਾਗਰ ਹੈ, ਭੈ ਦਾ ਸਮੁੰਦਰ ਹੈ। ਇਹਦੇ ਵਿੱਚ ਜੀਵ ਜਿਹੜੇ ਨੇ ਡੁੱਬ ਰਹੇ ਨੇ, ਗੋਤੇ ਖਾ ਰਹੇ ਨੇ, ਆਪਸ ਵਿੱਚ ਖਹਿ ਖਹਿ ਕੇ ਮਰ ਰਹੇ ਨੇ, ਧਰਮਾਂ ਵਾਲੇ ਲੜ ਰਹੇ ਨੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਇਹਨਾਂ ਕੰਮਾਂ ਨੂੰ ਛੱਡੋ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰੋ, ਪਰਿਵਾਰ ਵਿੱਚ ਬੈਠ ਕੇ ਛਕੋ, ਪਰਮਾਤਮਾ ਨੂੰ ਯਾਦ ਕਰੋ ਤੇ ਵੰਡ ਕੇ ਛਕੋ ਤੇ ਸਰਬੱਤ ਦਾ ਭਲਾ ਮੰਗੋ। ਇਹ ਉਪਦੇਸ਼ ਸਤਿਗੁਰੂ ਮਹਾਰਾਜ ਸਾਹਿਬ ਜੀ ਦਿੰਦੇ ਤੇ ਫਿਰ ਬਾਅਦ ਦੇ ਵਿੱਚ ਅਨੰਦਪੁਰ ਸਾਹਿਬ ਆ ਜਾਂਦੇ ਨੇ। ਅੱਗੇ ਜਦੋਂ ਜ਼ੁਲਮ ਵੱਧ ਜਾਂਦਾ ਹੈ ਉਹਨਾਂ ਦਾ, ਫਿਰ ਉਹ ਪੰਡਤ ਕਸ਼ਮੀਰ ਤੋਂ ਆਉਂਦੇ ਨੇ, ਉਹਨਾਂ ਵਾਸਤੇ ਗੁਰੂ ਸਾਹਿਬ ਨੇ ਕੁਰਬਾਨੀ ਦੇਣੀ ਹੈ। ਉਹ ਇਤਿਹਾਸ ਤੇ ਗੁਰਬਾਣੀ ਉਹਨਾਂ ਦੀ ਇਸੇ ਤਰ੍ਹਾਂ ਸਾਨੂੰ ਪ੍ਰਾਪਤ ਹੁੰਦੀ ਰਹੇਗੀ ਤੇ ਅਸੀਂ ਆਪਣੇ ਜੀਵਨ ਨੂੰ ਸੁਧਾਰਨਾ ਉਹਨਾਂ ਦੀ ਬਾਣੀ ਦੇ ਨਾਲ ਜੁੜ ਕੇ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਕਿੰਨੀਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ, ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ।